ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਕਰਦੇ ਹਾਂ ਬਲੌਗ ਦੀ ਸ਼ੁਰੂਆਤ। ਰਸ਼ਮੀਨ ਹੋ ਗਿਆ ਤਿਆਰ ਸਕੂਲ ਨੂੰ। ਰਸ਼ਮੀਨ ਨੂੰ ਐ ਸੀ ਮੈਨੂੰ ਅੱਜ ਤੋਂ ਛੁੱਟੀਆਂ ਹੈਗਾ।
ਅੱਜ ਤੋਂ ਹੀ ਆ।
ਅੱਜ ਤੋਂ ਕੋਈ ਸਤਾਰਾਂ ਤੋਂ ਹੈ।
ਸਤਾਰਾਂ ਸਤਾਰਾਂ ਤੋਂ ਆਦੇ ਆ ਬੇਟੇ।
ਸਤਾਰਾਂ ਤੋਂ ਨਹੀਂ ਆ।
ਰਸ਼ਮੀਨ ਦੀ ਬੋਤਲ, ਟਿਫਨ ਤਿਆਰ ਹੈ। ਰਸ਼ਮੀਨ ਵੀ ਤਿਆਰ ਹੋਇਆ ਖੜਾ ਹੈਗਾ ਤੇ ਹੁਣ ਜਾਊਗਾ ਸਕੂਲ। ਬਾਹਰ ਕੋਈ ਆਇਆ ਜਾਏ, ਬਾਹਰ ਕੋਈ ਆ ਗਿਆ।
ਨਹੀਂ ਦੁੱਧ ਹੀ ਹੈ।
ਤੇ ਸਾਫ ਸਫਾਈ ਆਪਣੀ ਸਾਰੀ ਹਜੇ ਪਈ ਹੈ। ਰਸੋਈ ਦਾ ਕੰਮ ਹੈ ਜਿਹੜਾ ਆਪਾਂ ਉਹ ਹਜੇ ਕੀਤਾ ਹੈਗਾ।
ਦੁੱਧ ਹੈ, ਦੁੱਧ ਦੁੱਧ।
ਆ ਗੜਬਾ ਲੈ ਗਏ। ਇਹ ਗਏ ਆ ਹੁਣ ਦੁੱਧ ਪਵਾਉਣ। ਦੁੱਧ ਹੀ ਆ ਗਿਆ ਸੀਗਾ। ਬਾਹਰ ਦਾ ਮੌਸਮ ਠੀਕ ਹੈ। ਚੂਚੇ ਸਾਡੇ ਇੱਥੇ ਹੈ। ਰਾਤ ਨੂੰ ਅੰਦਰ ਰੱਖ ਦਿੰਨੇ ਹੁੰਦੇ ਆ, ਕਿਉਂ ਬੱਚੇ ਨਿੱਕੇ ਆ ਵਿਚਾਰੇ, ਦਿਨੇ ਇੱਥੇ ਬਾਹਰ ਰੱਖ ਦਿੰਨੇ ਹੈਗੇ। ਕਣਕ ਹਜੇ ਸੁੱਕੀ ਨੀ ਗੀ। ਇਹ ਆ ਗਏ ਦੁੱਧ ਪਵਾ ਕੇ। ਪਵਾ ਲਿਆ ਦੁੱਧ?
ਉਹ
ਅੱਛਾ, ਕੱਲ੍ਹ ਆਏ ਨਹੀਂ ਅੰਕਲ?
ਪਤਾ ਨਹੀਂ ਕਿਤੇ ਗਏ ਹੋਣੇ, ਪੁੱਛਿਆ ਨੀ।
ਪੁੱਛਿਆ ਨੀ? ਨਹੀਂ ਆਦੇ ਸੀ ਦੁੱਧ ਦੇ ਕੇ ਜਾਣਾ ਠਹਿਰ ਕੇ ਤੁਹਾਨੂੰ। ਦੁੱਧ ਖਤਮ ਹੋ ਗਿਆ ਸੀ। ਦੁੱਧ ਹੁਣ ਧਰ ਦਿਆਂਗੇ ਆਪਾਂ ਗਰਮ। ਭਾਂਡੇ ਆਪਣੇ ਧੋਣ ਵਾਲੇ ਪਏ ਆ, ਹਜੇ ਠਹਿਰ ਕੇ ਮਾਂਜਾਂਗੇ। ਰਸ਼ਮੀਨ ਨੇ ਜਾਣਾ ਹੈਗਾ ਸਕੂਲ, ਉਸ ਤੋਂ ਬਾਅਦ ਧੋਵਾਂਗੇ ਭਾਂਡੇ। ਰਸ਼ਮੀਨ ਨੇ ਲਾ ਲਿਆ ਹੁਣ ਟੀ ਵੀ। ਰਸ਼ਮੀਨ ਨੇ ਲਾ ਲਿਆ ਟੀ ਵੀ ਹੁਣ। ਮੰਮੀ ਪਤਾ ਨਹੀਂ ਉੱਤੇ ਕੀ ਕਰੀ ਜਾਂਦੀ ਹੈਗੀ, ਉੱਤੇ ਆ। ਮਿਲਦੇ ਆ ਠਹਿਰ ਕੇ, ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਠਹਿਰ ਕੇ। ਲਓ ਜੀ, ਰਸ਼ਮੀਨ ਹੁਣ ਜਾ ਰਿਹਾ ਸਕੂਲ। ਰਸ਼ਮੀਨ ਨੇ ਚੱਕ ਲਿਆ ਉਹਦਾ ਬੈਗ। ਕੱਲੇ ਲਾਓ।
ਇਧਰੋਂ ਫੜ ਲੈ।
ਨਿਊ ਕਾਰ ਕੰਪਨੀ ਚੋਂ ਨਿਕਲ ਗਈ। ਚਾਬੀ ਚੱਕ ਲਿਓ ਬੇਟਾ ਜੀ, ਚਾਬੀ ਭੁੱਲ ਗਿਆ ਸੀ।
ਦੁੱਧ ਦੁੱਧ ਭੁੱਲ ਜਾਂਦੇ ਅਸੀਂ।
ਇਹ ਤਾਂ ਤੁਹਾਡਾ ਰੋਜ਼ ਦਾ ਹੀ ਕੰਮ ਹੈ, ਵਿੱਚ ਬਹਿ ਕੇ ਚਾਬੀ ਮੰਗਣ ਦਾ। ਹੂੰ ਗੇਟ ਖੁਲ੍ਹਾਉਣ ਦਾ। ਲਓ ਜੀ, ਰਸ਼ਮੀਨ ਜਾਂਦਾ ਰਿਹਾ ਹੁਣ ਸਕੂਲ ਤੇ ਆਪਾਂ ਕਰਦੇ ਆਂ ਘਰ ਦੇ ਕੰਮ। ਆਪਾਂ ਕੇਰਾਂ ਕਰਦੇ ਆਂ ਹੁਣ ਝਾੜੂ ਪੋਚਾ, ਉਸ ਤੋਂ ਬਾਅਦ ਬਣਾਵਾਂਗੇ ਰੋਟੀ ਤੇ ਨਾਲੇ ਧੋਵਾਂਗੇ ਕੱਪੜੇ। ਲਓ ਜੀ, ਹੁਣ ਆਪਾਂ ਰੋਟੀ ਵੀ ਬਣਾ ਲਈ ਤੇ ਇਹ ਖਾਈ ਜਾਂਦੇ ਆ ਰੋਟੀ, ਇਹ ਰੋਟੀ ਖਾਈ ਜਾਂਦੇ ਹੈਗੇ। ਆਹ ਟਿਫਨ 'ਚ ਖੇਤ ਜਾਣੀ ਹੈ ਜਿਹੜੀ, ਉਹ ਬੰਨੀ ਪਈ ਹੈਗੀ, ਇਹ ਖਾ ਰਹੇ ਆ ਰੋਟੀ। ਤੇ ਮੰਮੀ ਵਰਗੀਆਂ ਬੈਠੀਆਂ, ਮੰਮੀ ਵਰਗੀਆਂ ਮਾਰੀ ਜਾਂਦੀਆਂ ਗੱਲਾਂ। ਕੋਈ ਲੇਡੀਜ਼ ਆਈ ਹੈ ਮੰਮੀ ਕੋਲੇ, ਗੱਲਾਂ ਮਾਰੀ ਜਾਂਦੀਆਂ ਨਾ। ਬਾਰਾਂ ਵਜੇ ਨੂੰ ਆ ਜਾਊਂਗੀ ਰਸ਼ਮੀ ਨੂੰ ਛੱਡਣ ਵੀਰੇ ਨੂੰ। ਠੀਕ ਹੈ। ਲਓ ਜੀ, ਹੁਣ ਆਪਾਂ ਧਰ ਲਈ ਸੀਗੀ ਚਾਹ। ਕੰਮ ਧੰਦਾ ਆਪਾਂ ਕਰ ਲਿਆ ਸੀ ਆਪਣਾ ਸਾਰਾ, ਰੋਟੀ ਪਾਣੀ ਵੀ ਬਣਾ ਲਿਆ ਸੀ। ਇਹ ਆ ਗਏ ਨਹਾ ਕੇ ਫੇਰ, ਆ ਲਓ ਸ਼ਰਟ। ਨਹਾ ਕੇ ਆ ਗਏ ਤੇ ਆਪਾਂ ਮੈਂ ਵੀ ਪਹਿਲਾਂ ਨਹਾਤੀ ਤੇ ਰਸ਼ਮੀਨ ਵਰਗੇ ਇੱਧਰ ਬੈਠੇ ਆ ਸਾਰੇ। ਬਾਹਰ ਧੁੱਪ ਬਹੁਤ ਹੈ, ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈਗੀ। ਕਣਕ ਹਜੇ ਸਾਡੀ ਸੁੱਕੀ ਨਹੀਂ ਗੀ, ਪੱਤੇ ਜੇ ਝੜ ਗਏ ਉੱਤੇ। ਇੱਧਰ ਇਹ ਬੈਠੇ ਹੈਗੇ ਚੂਚੇ, ਇੱਧਰ ਛਾਂ 'ਚ ਕਰਤੇ ਸੀਗੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਥੋੜ੍ਹੇ ਥੋੜ੍ਹੇ ਬੱਦਲ ਜੇ ਵੀ ਨਿਕਲੇ ਪਏ ਹੈਗੇ, ਐਂ ਲੱਗਦਾ ਜਿਵੇਂ ਕੁਛ ਆਊਗਾ ਮੀਂਹ ਮੂੰਹ। ਗਰਮੀ ਜ਼ਿਆਦਾ ਹੋਈ ਪਈ ਹੈ ਨਾ, ਗਰਮੀ ਕਾਰਨ ਲੱਗਦਾ ਹੈਗਾ। ਚਾਹ ਹਜੇ ਆਪਣੀ ਉਬਲੀ ਨਹੀਂ ਗੀ। ਕੁੜਤਾ ਪਜਾਮਾ ਪਾਉਣੇ ਆ, ਪਾ ਲਓ।
ਆ ਪਾ ਜਾ ਕੇ। ਬਿਸਕੁਟ ਦੇ ਸਵਾਦ ਆ ਨਾ।
ਮੈਂ ਤਾਂ ਸਿਰ ਹੀ ਨਹੀਂ ਵਾਹਿਆ ਹਜੇ, ਸਿਰ ਵਾਹ
ਸੱਚ ਕੰਗਾ ਉਹਦੇ ਉੱਧਰ ਡਿੱਗ ਪਿਆ ਪੇਟੀ ਕਰੀ,
ਨਿਕਲਣਾ ਹੀ ਨਹੀਂ,
ਉਹ ਕੱਢ ਲਈ ਯਾਦ ਕਰਦਾ।
ਮੈਂ ਭਾਲਦੀ ਫਿਰ ਚੰਗਾ ਹੋ ਗਿਆ ਜਾ।
ਉਹ ਮੈਂ ਰੱਖਣ ਲੱਗਿਆ ਤਾਂ ਉੱਥੇ ਚੱਲ ਗਿਆ।
ਰਸ਼ਮੀਨ ਆ ਜਾ, ਚਾਹ ਪੀ ਲੈ।
ਗਰਮੀ ਬਾਹਲੀ ਹੋਈ ਪਈ ਹੈ। ਹੁਣ ਤੁਸੀਂ ਬਾਹਰ
ਹੂੰ। ਨਾ ਲਓ ਮਾ ਜੋੜਦੇ ਆ ਟਰੈਕਟਰ।
ਲਓ।
ਪੱਟੀ ਰਹੀ।
ਸਕੂਟਰੀ ਸਿਖਾ ਦਿਓ ਮੈਨੂੰ, ਸਕੂਟਰੀ ਚਲਾਉਣ ਸਿਖਾ ਦਿਓ।
ਨਹੀਂ ਇਹ YouTube ਤੇ ਪਾਪਾ ਦੀ ਪਤਾ ਡਿੱਗ ਦੂੰ ਉਹ ਵੱਜੇਂਗੇ ਤੇ।
ਹੂੰ।
ਆ ਇਹਨਾਂ ਦੇ ਸਿੱਖੀ ਜਾਂਦੀ ਹੈ ਨਾ ਕਾਰ ਸਿੱਖਣੀ ਆਪਣੇ ਪੜੋਸੀਆਂ ਦੇ ਆ ਇਹਨਾਂ ਦੀ ਬਹੂ।
ਕੌਣ?
ਇਹ ਅੱਠ ਦਿਨਾਂ ਦੇ ਡਰਾਈਵਰ ਹੀ ਤਾਂ ਪੰਗਾ ਪਾਉਂਦੇ ਆ।
ਮੈਨੂੰ ਤੁਸੀਂ ਸਿਖਾਓ, ਮੈਂ ਕਿਹੜਾ ਉਹਨਾਂ ਤੋਂ ਸਿੱਖਿਆ।
ਕਾਰ ਚਲਾਉਂਦੀ ਫਿਰਦੀ ਆ, ਉਹ ਲੱਗੀ ਆ।
ਹੂੰ, ਇਸ ਵੇਲੇ ਆ ਕੇ ਸਕੂਲੋਂ ਤਿੰਨ ਵਜੇ ਆ ਕੇ ਤੇ
ਸਿੱਖ ਵੀ ਗਈ।
ਫਿਰ ਤਾਂ ਹੀ ਤਾਂ ਅਹ, ਅੱਠ ਦਿਨਾਂ ਵਾਲਾ ਡਰਾਈਵਰ ਫਿਰ ਕਾਮਯਾਬ ਘੱਟ ਹੀ ਹੁੰਦਾ।
ਤੇ ਵੀ ਅੱਠ ਦਿਨਾਂ ਵਾਲਾ।
ਤੇ ਅੱਠ ਦਿਨਾਂ 'ਚ ਸਿਖਾ ਦਿੰਦੇ ਆ ਉਹ। ਮੁੜ ਕੇ ਤੋਂ ਕਦੇ ਇੱਕਦਮ ਕੋਈ ਸਾਧਨ ਰੋਕਣਾ ਪੈਂਦਾ, ਵਿੱਚ ਔਖਾ ਜਾਂਦਾ। ਜਾਂ ਤਾਂ ਚਲਾਉਣ ਲੱਗ ਜੇ, ਫਿਰ ਉਦੋਂ ਬਾਅਦ ਛੱਡੇ ਨਾ।
ਰਸ਼ਮੀਨ ਉਹ ਗੋਲੀਆਂ ਸਾਰੀਆਂ ਖਾ ਗਿਆ, ਅੱਧੀ ਸੀਸੀ ਕਰਤੀ।
ਹਾਂ ਰਸ਼ਮੀਨਾ, ਸਰ ਗਿਆ ਕਾ
ਚਿੜਚਿੜਾਪਨ ਤਾਂ ਵੀ ਨਹੀਂ ਗਿਆ ਹਜੇ।
ਮੈਂ ਚਾਹ ਤਾਂ ਠਰ ਗਈ ਰਸ਼ਮੀਨ।
ਨਹੀਂ, ਹਜੇ ਨਹੀਂ ਠੰਡੀ ਹੋਈ ਰਹਿ।
ਚਾਹ ਪੀ ਲੈ ਪੁੱਤ। ਨਹੀਂ ਦਿਖਾਤਾ ਤੇ ਕਿੰਨੀਆਂ ਰਹਿ ਗਈਆਂ, ਦੇਖਾਂ ਮੈਂ। ਕਿੰਨੀਆਂ ਰਹਿ ਗਈਆਂ? ਮਾੜੀਆਂ ਜਿਹੀਆਂ ਰਹਿ ਗਈਆਂ ਨੇ।
ਅੱਧੀ ਸੀਸੀ ਕਰਤੀ ਇੱਕ ਦਿਨ ਇੱਕ ਦਿਨ ਚ ਹੀ ਕਰਤੀ।
ਤੁਸੀਂ ਵੀ ਲੈ ਲਓ ਆਪਣੀ, ਤੁਸੀਂ ਚੜਚੜਾ ਪਾਣਾ। ਉਸ ਤਾਂ ਹੋ ਗਿਆ ਠੀਕ।
ਪਿਆ ਨਾ ਫਰਕ ਅੱਗੇ ਨਾਲ ਤੇ।
ਹੂੰ, ਬਹੁਤ ਖਾਈ ਜਾਂਦਾ ਇਹ ਤਾਂ।
ਤੇ ਖਾਣ ਨਾਲ ਤਾਂ ਕੋਈ ਨਹੀਂ ਹੁੰਦਾ, ਅਸਰ ਤਾਂ ਉਹੀ ਕਰਨਗੀਆਂ ਇਹਨੂੰ ਚਾਰ ਪੰਜ ਹੀ।
ਇੱਥੇ ਦੋ ਚੱਕਰ ਹੁੰਦਾ।
ਸਰਾਣੇ ਹੇਠ ਨਾਲ ਹੀ ਰੱਖਦਾ, ਖਾਣ ਤੇ ਸਵਾਦ ਆ ਨਾ, ਮਿੱਠੀਆਂ ਹੈ। ਤੇ ਪੀਲੀ ਭਾਪੇ ਨੇ ਚਾਹ ਕੇ ਜਾਈਏ ਖੇਤ।
ਕਿਵੇਂ ਲੱਗਦਾ ਪੀਲਾ?
ਹਾਂਜੀ, ਅੱਜ ਆਪਾਂ ਪੜ੍ਹਨ ਲੱਗੇ ਹਾਂ ਕਮੈਂਟ ਜਿਨ੍ਹਾਂ ਨੇ ਆਪਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈਗਾ। ਉਹਨਾਂ ਦੇ ਨਾਮ ਹੈਗੇ ਆ ਅਮਰ ਰੂਪਨ, thank you. Khalsa Kant Sagar, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, thank you. Santosh Mehra, ਧੰਨਵਾਦ ਦੀਦੀ ਤੁਹਾਡਾ। ਦੀਪ ਰਿਉਣਾ, ਧੰਨਵਾਦ ਤੁਹਾਡਾ ਵੀ। ਪੰਜਾਬੀਆਂ ਦੀ ਜ਼ਿੰਦਗੀ ਦੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਰਾਧਿਕਾ, ਬਹੁਤ ਬਹੁਤ ਧੰਨਵਾਦ।
ਹੂੰ।
ਬਿਹਾਨ ਸਿੰਘ, ਬਹੁਤ ਬਹੁਤ ਧੰਨਵਾਦ, thank you comment ਕਰਨ ਲਈ। ਦਿਲਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ। ਮਨੀਸ਼ ਬਜਾਜ, thank you. Miki Singh, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Upinder Singh Dhillon, thank you. Baljinder Sandhu, ਸਾਰਿਆਂ ਦਾ ਧੰਨਵਾਦ ਤੁਹਾਡਾ ਵੀ। ਇੱਕ ਹੋਰ ਹੈਗਾ, ਪਤਾ ਨਹੀਂ ਕੀ ਨਾਮ ਹੈ, ਆਹ ਬਾਸਕਟ।
ਬੀਸਟ ਕਰਨ ਰਾਵਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਗੁਰਮੇਲ ਸਿੰਘ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ।
ਪੰਜਾਬੀਆਂ ਦੀ ਜ਼ਿੰਦਗੀ।
ਜੈ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਬਲਜਿੰਦਰ ਸੰਧੂ, ਇਹ ਬੋਲਤਾ ਸੀ ਨਾਮ ਪਹਿਲਾਂ, ਦੂਜੀ ਵਾਰ ਬੋਲੇ। ਜਗਵੰਤ ਸਿੰਘ, thank you, ਬਹੁਤ ਬਹੁਤ ਧੰਨਵਾਦ ਜਗਵੰਤ ਸਿੰਘ, ਬਹੁਤ ਬਹੁਤ ਧੰਨਵਾਦ ਜੀ, thank you. ਐਨੇ ਹੀ ਕਮੈਂਟ ਸੀਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਕਮੈਂਟ ਕਰੇ, ਇੰਨਾ ਪਿਆਰ ਦਿੱਤਾ ਸਾਰਿਆਂ ਨੂੰ। ਤੇ ਆ ਮੇਰਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਅੱਜ ਦਾ? ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਆਪਾਂ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।